ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਇਸ ਵੇਲੇ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਤੋਂ ਦੀਪਮਾਲਾ ਮਹੱਲੇ ਦੀ ਆਰੰਭਤਾ ਹੋਣ ਵਾਲੀ ਹੈ। ਸਾਧ ਸੰਗਤ ਜੀਓ, ਸੰਗਤਾਂ ਦੇ ਮਨ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ, ਕਿਉਂਕਿ ਦੀਪਮਾਲਾ ਮਹੱਲਾ ਦੀਵਾਲੀ ਦਾ ਮਹੱਲਾ ਹੁੰਦਾ ਆ, ਬੰਦੀ ਛੋੜ ਦਿਵਸ ਦਾ ਮਹੱਲਾ ਹੁੰਦਾ ਆ। ਸਾਰੀ ਹਜ਼ੂਰੀ ਸਾਧ ਸੰਗਤ ਇਸ ਹਾਜ਼ਰੀ ਭਰਦੀਆਂ ਨੇ। ਤਖਤ ਸਾਹਿਬ ਜੀ ਦੀ ਸਜਾਵਟ ਹੋ ਰਹੀ ਹੈ। ਸਾਧ ਸੰਗਤ, ਦਰਸ਼ਨ ਕਰਨਾ ਕਰੋ ਜੀ।
ਹਾਜ਼ਰ ਹੋ ਕੇ ਦੀਪਮਾਲਾ ਦਾ ਮਹੱਲਾ ਖੇਡਣ ਲਈ ਚੜ੍ਹਦਾ ਬੋਲ ਰਿਹਾ ਹੈ।
ਸਤਿ ਸ੍ਰੀ ਅਕਾਲ।
ਪਿੱਛੇ ਹੋ ਜਾ, ਵਾਹਿਗੁਰੂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਾਡਲੀ ਫੌਜ ਵੱਲੋਂ ਆਰਤੀ ਦੀ ਭਰਤੀ ਹੋਈ ਦਾਸ ਵਿੱਚੋਂ ਮਹਿਕਮਾ ਆਰਤੀ ਤੁਹਾਰਾ ਚੜ੍ਹਦੀਆਂ ਕਲਾ ਰੱਖਣੀ, ਸੇਵਾ ਕਰਦਾ ਬਲ ਬਖਸ਼ੇ। ਸੋਨੂ ਸਿੰਘ ਜੀ, ਚੜ੍ਹਦੀ ਕਲਾ। ਚਲੋ, ਚਲੋ, ਆਗੇ ਚਲੋ। ਸਤਿ ਸ੍ਰੀ ਅਕਾਲ, ਸ੍ਰੀ ਅਕਾਲ ਸਾਹਿਬ, ਵਾਹਿਗੁਰੂ। ਔਰ ਗੁੱਪਤਾ। ਬੱਚਿਆਂ ਦੀ ਤੰਦਰੁਸਤੀ, ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਮਹਿਕਮਾ ਜੀ ਤੁਹਾਰਾ ਚੜ੍ਹਦੀਆਂ ਕਲਾ ਰੱਖਣੀ, ਸੇਵਾ ਕਰਦਾ ਬਲ ਬਖਸ਼ੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਬਾ ਜੀਤਪਾਲ ਸਿੰਘ ਜੀ ਪਾਲੀ ਚੜ੍ਹਦੀ ਕਲਾ ਵਾਸਤੇ ਮਹਿਕਮਾ ਜੀ ਤੁਹਾਰਾ ਚੜ੍ਹਦੀਆਂ ਕਲਾ ਰੱਖਣੀ, ਸੇਵਾ ਕਰਦਾ ਬਲ ਬਖਸ਼ੇ। ਬੋਲ ਮਹਿਕਮਾ ਜੀ ਤੁਹਾਰਾ ਚੜ੍ਹਦੀਆਂ ਕਲਾ ਰੱਖਣੀ, ਸੇਵਾ ਕਰਦਾ ਬਲ ਬਖਸ਼ੇ। ਹਰਪ੍ਰੀਤ ਸਿੰਘ ਜੀ ਲਾਡਲੀ ਫੌਜ ਵੱਲੋਂ ਮਹਿਕਮਾ ਜੀ ਤੁਹਾਰਾ ਚੜ੍ਹਦੀਆਂ ਕਲਾ ਰੱਖਣੀ, ਸੇਵਾ ਕਰਦਾ ਬਲ ਬਖਸ਼ੇ। ਚਲੋ ਵਾਹਿਗੁਰੂ, ਚਲਤੇ ਚਲੋ, ਕਿਰਪਾਲਤਾ ਕरें ਵਾਹਿਗੁਰੂ, ਚਲਤੇ ਚਲੋ।
ਸਾਧ ਸੰਗਤ ਜੀਓ, ਜਿਹੜਾ ਵੀ ਸਿੰਘ ਇਸ ਮਹੱਲੇ ਵਿੱਚ ਹਾਜ਼ਰੀ ਭਰਦਾ ਆ, ਉਹ ਸਾਰੇ ਸਿੰਘ ਇਹੀ ਮੰਨਦੇ ਨੇ ਕਿ ਧੰਨ ਧੰਨ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਮਹੱਲੇ ਦੀ ਅਗਵਾਈ ਕਰਨ ਡਏ ਨੇ, ਇਸ ਮਹੱਲੇ ਦੇ ਵਿੱਚ ਹਾਜ਼ਰੀ ਭਰਨ ਡਏ ਨੇ। ਗੁਰੂ ਸਾਹਿਬ ਦਾ ਘੋੜਾ ਜਦ ਤੁਰਦਾ ਆ, ਇੱਦਾਂ ਪ੍ਰਤੀਤ, ਇੱਦਾਂ ਫੀਲ ਹੁੰਦਾ ਆ ਕਿ ਮਹਾਰਾਜ ਉੱਤੇ ਸਵਾਰ ਨੇ। ਸਾਰੇ ਸਿੰਘ ਉਸੇ ਪ੍ਰਕਾਰ ਆਪਣੇ ਆਪਣੇ ਸ਼ਸਤਰ ਵੀ ਨਾਲ ਲੈ ਕੇ ਆਉਂਦੇ ਨੇ। ਤੇ ਸਿੰਘ ਜਿੱਦਾਂ ਦੀਪਮਾਲਾ ਦਾ ਮਹੱਲਾ ਸਾਰੇ, ਕਈ ਸਿੰਘ ਜਾਂ ਪਟਾਕੇ ਚਲਾ ਰਹੇ ਨੇ ਅੱਗੇ ਅੱਗੇ ਆ ਕੇ। ਸਾਧ ਸੰਗਤ ਜੀ, ਇਸ ਵੇਲੇ ਇੱਥੇ ਮਹੱਲੇ ਦੀ ਅਰਦਾਸ ਦੀ ਆਰੰਭਤਾ ਹੋ ਗਈ ਹੈ ਤੇ ਸਾਰੇ ਸਿੰਘ ਆਪਣੇ ਆਪਣੇ ਸ਼ਸਤਰਾਂ ਦੇ ਨਾਲ ਇੱਥੇ ਜਿਵੇਂ ਦਰਸ਼ਨ ਕਰੋ, ਦੇਖੋ, ਦੋ ਭੁਜੰਗੀ ਨੇ, ਤਿੰਨ ਭੁਜੰਗੀ, ਤਿੰਨੇ ਆਪਣੇ ਸ਼ਸਤਰ ਲੈ ਕੇ ਆਏ ਨੇ। ਸਾਧ ਸੰਗਤ ਜੀ, ਇਸ ਹਜ਼ੂਰ ਸਾਹਿਬ ਵੀ ਦਰਸ਼ਨ ਕਰਨ ਨੂੰ ਮਿਲਦਾ ਆ ਕਿ ਹਰ ਕੋਈ ਭੁਜੰਗੀ ਸਿੰਘ, ਹਰ ਕੋਈ ਸਿੰਘ ਆਪਣੇ ਆਪਣੇ ਸ਼ਸਤਰ ਲੈ ਕੇ ਤਿਆਰ ਬਰ ਤਿਆਰ ਖੜਾ ਹੈ। ਨੰਗੀਆਂ ਕਿਰਪਾਨਾਂ। ਇੰਜ ਲੱਗਦਾ ਜਿਵੇਂ ਸਾਰੇ ਸਿੰਘ ਜੰਗ ਨੂੰ ਚੱਲੇ ਹੋਣ, ਜੰਗ ਦੀ ਤਿਆਰੀ ਕਰ ਰਹੇ ਹੋਣ।
ਖਾਲਸਾ ਜੀ ਸਾਹਿਬ।
ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ ਜੀ ਮਹਾਰਾਜ।
ਚੜ੍ਹਦੀ ਕਲਾ। ਸਾਧ ਸੰਗਤ ਜੀ, ਇਸ ਵੇਲੇ ਸਿੰਘਾਂ ਨੇ ਇੱਥੇ ਮਹੱਲਾ ਖੇਡ ਲਿਆ ਆ, ਹੱਲਾ ਖੇਡ ਲਿਆ ਹੈ। ਹੁਣ ਅੱਗੇ ਵੱਲ ਨੂੰ ਕੂਚ ਕਰਨ ਡਏ ਨੇ। ਅੱਗੇ ਗੁਰਦੁਆਰਾ ਦਮਦਮਾ ਸਾਹਿਬ, ਬਾਉਲੀ ਸਾਹਿਬ ਉੱਥੇ ਹੈ। ਉੱਥੇ ਸਾਰੀ ਸੰਗਤ, ਪੁਰਾਣੀ ਮਰਿਆਦਾ ਹੈ, ਪੁਰਾਤਨ ਮਰਿਆਦਾ ਆ ਕਿ ਉੱਥੇ ਸਾਰੀ ਸੰਗਤ ਜਾਂਦੀ ਹੁੰਦੀ ਸੀ ਤੇ ਉੱਥੇ ਮਿੱਠਾ ਜਲ ਛਕਾਇਆ ਜਾਂਦਾ ਸੀ ਸੰਗਤਾਂ ਨੂੰ। ਸਾਧ ਸੰਗਤ ਜੀ, ਉਹੀ ਫਿਰ ਮਿੱਠਾ ਜਲ ਹੈ, ਇਸ ਲਈ ਫਿਰ ਉੱਥੇ ਛਕਾਉਂਦੇ ਹੁੰਦੇ ਸੀ, ਇਸ ਲਈ ਮਿੱਠੀ ਬਾਉਲੀ ਕਹਿੰਦੇ ਆ ਉਸ ਸਥਾਨ ਨੂੰ। ਇਹ ਦਰਸ਼ਨ ਕਰੀਏ ਜੀ ਬਾਬਾ ਅਨਮੋਲ ਸਿੰਘ ਜੀ, ਗੁਰੂ ਸਾਹਿਬ ਦੀ ਗੱਦੀ ਵਾਲਾ ਘੋੜਾ, ਸਵਾਰੀ ਵਾਲਾ ਘੋੜਾ।
ਸੰਗਤ ਜੀ, ਇਸ ਵੇਲੇ ਮਹੱਲਾ ਇੱਥੇ ਪਹੁੰਚ ਗਿਆ ਹੈ ਗੁਰਦੁਆਰਾ ਸਾਹਿਬ ਵਿਖੇ। ਨਗਾਰਚੀ ਸਿੰਘ, ਅਸੀਂ ਅੰਦਰ ਜਾਂਦੇ ਹਾਂ, ਦਰਸ਼ਨ ਮੇਲੇ ਕਰਦੇ ਹਾਂ। ਅਤੇ ਇਸ ਤੋਂ ਬਾਅਦ ਜਦੋਂ ਮਹੱਲਾ ਅੱਗੇ ਜਾਂਦਾ ਹੈ ਤੇ ਫਿਰ ਕੁਝ ਕਰੀਬ ਕਰੀਬ 9:30 ਵਜੇ ਤੱਕ ਗੁਰਦੁਆਰਾ ਲੰਗਰ ਸਾਹਿਬ ਹੁੰਦੇ ਹੋਏ ਨਗੀਨਾ ਘਾਟ ਸਾਹਿਬ ਜਾਂਦਾ ਹੈ। ਸਾਧ ਸੰਗਤ ਜੀ, ਉੱਥੇ ਜੋ ਨਦੀ ਹੈ ਨਾ ਗੰਗਾ ਗੋਦਾਵਰੀ ਨਦੀ, ਥੱਲੇ ਉਤਰਦੇ ਸਾਰੇ ਨਿਸ਼ਾਨਚੀ ਸਿੰਘ। ਸੋ ਅਸੀਂ ਇਹਦੇ ਵਿੱਚ ਕੋਸ਼ਿਸ਼ ਕਰਨੀ ਹੈ ਕਿ ਆਪ ਜੀ ਨੂੰ ਉਹ ਵੀ ਦਰਸ਼ਨ ਕਰਾਈਏ ਕਿ ਕਿਵੇਂ ਨਿਸ਼ਾਨਚੀ ਸਿੰਘ ਸਾਰੇ ਨੇ ਨਦੀ ਵੱਲ ਨੂੰ ਕੂਚ ਕਰਦੇ ਨੇ। ਨਦੀ ਵੱਲ ਨੂੰ ਜਾ ਕੇ ਦਰਸ਼ਨ ਮੇਲੇ ਕਰਕੇ ਅਰਦਾਸਾਂ ਸੋਧ ਕੇ ਫਿਰ ਵਾਪਸ ਗੁਰਦੁਆਰਾ ਨਗੀਨਾ ਘਾਟ ਸਾਹਿਬ ਜਾਂਦੇ ਨੇ। ਫਿਰ ਉੱਥੋਂ ਕਿਵੇਂ ਸਾਰੇ ਨਿਸ਼ਾਨਚੀ ਸਿੰਘ ਤਖਤ ਸਾਹਿਬ ਜੀ ਵਿਖੇ ਆਉਂਦੇ ਨੇ ਤੇ ਬਾਬਾ ਕੁਲਵੰਤ ਸਿੰਘ ਜੀ ਉਹਨਾਂ ਦੀ ਆਰਤੀ ਕਰਦੇ ਨੇ। ਅਸੀਂ ਦਰਸ਼ਨ ਕਰਾਂਗੇ, ਆਪ ਜੀ ਨੂੰ ਦਰਸ਼ਨ ਕਰਾਵਾਂਗੇ ਜੀ। ਸਾਧ ਸੰਗਤ ਜੀ, ਇਸ ਵੇਲੇ ਸਾਰਾ ਹੀ ਮਹੱਲਾ ਗੁਰਦੁਆਰਾ ਲੰਗਰ ਸਾਹਿਬ ਪਹੁੰਚ ਗਿਆ ਹੈ। ਦਰਸ਼ਨ ਕਰਨਾ ਕਰੋ ਜੀ। ਉਸ ਤੋਂ ਬਾਅਦ ਇੱਥੋਂ ਫਿਰ ਉਸੇ ਵਾਂਗ ਪਹਿਲਾਂ ਵਾਂਗ ਭੱਜ ਕੇ ਉੱਤੇ ਜਾਂਦੇ ਨੇ, ਫਿਰ ਨਗੀਨਾ ਘਾਟ ਸਾਹਿਬ ਜਾਂਦੇ ਨੇ ਸਾਰੇ। ਸਿੰਘ ਜੀ ਦਸਵੇਂ ਪਾਤਸ਼ਾਹ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸਾਧ ਸੰਗਤ ਜੀਓ, ਇੱਥੇ ਗੁਰਦੁਆਰਾ ਨਗੀਨਾ ਘਾਟ ਸਾਹਿਬ ਹੈ, ਨਿਸ਼ਾਨਚੀ ਸਿੰਘ ਇੱਥੇ ਆਏ ਤੇ ਇੱਥੋਂ ਫਿਰ ਸਾਰੀ ਹੀ ਸੰਗਤ ਵਾਸਤੇ, ਸਾਰੇ ਹੀ ਸੰਗਤ ਇੱਥੇ ਲੰਗਰ ਛਕਦੀ ਹੈ, ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਹੈ। ਸਰਬਲੋਹ ਬੁੰਗਾ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ। ਤੇ ਜਿਵੇਂ ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਨਾਲ ਹੀ ਗੁਰਦੁਆਰਾ ਨਗੀਨਾ ਘਾਟ ਸਾਹਿਬ ਜੀ ਵਿਖੇ ਰਹਿਰਾਸ ਸਾਹਿਬ ਜੀ ਦਾ ਪਾਠ ਹੋਣ ਡਿਆ ਹੈ। ਪਾਠ ਦੀ ਸਮਾਪਤੀ ਤੋਂ ਉਪਰੰਤ ਇੱਥੋਂ ਅਰਦਾਸਾਂ ਸੋਧ ਕੇ ਨਿਸ਼ਾਨਚੀ ਸਿੰਘ ਫਿਰ ਅੱਗੇ ਵੱਲ ਨੂੰ ਪੜਾਅ ਕਰਦੇ ਨੇ, ਤਖਤ ਸ੍ਰੀ ਹਜ਼ੂਰ ਸਾਹਿਬ ਜੀ ਵੱਲ ਨੂੰ ਜਾਂਦੇ ਨੇ।
ਸਾਧ ਸੰਗਤ ਜੀ, ਇਸ ਵੇਲੇ ਗੁਰਦੁਆਰਾ ਨਗੀਨਾ ਘਾਟ ਸਾਹਿਬ ਜੀ ਤੋਂ ਮਹੱਲੇ ਨੇ ਚਾਲੇ ਪਾਤੇ ਨੇ ਇੱਥੋਂ। ਸਾਧ ਸੰਗਤ ਜੀਓ, ਸੰਤ ਬਾਬਾ ਕੁਲਵੰਤ ਸਿੰਘ ਜੀ ਆਉਣਗੇ ਇਸ ਵੇਲੇ ਕੁਝ ਸਮੇਂ ਤੱਕ, ਫਿਰ ਨਿਸ਼ਾਨ 'ਚ ਸਿੰਘਾਂ ਦੀ ਆਰਤੀ ਹੋਵੇਗੀ, ਅਸੀਂ ਅੱਜ ਦਰਸ਼ਨ ਕਰਾਵਾਂਗੇ। ਤੇ ਦਰਸ਼ਨ ਕਰੋ ਜੀ ਸ੍ਰੀ ਹਜ਼ੂਰ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਧ ਸੰਗਤ ਜੀ, ਕੱਲ੍ਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਤਾ ਗੱਦੀ ਗੁਰਪੁਰਬ ਹੈ, ਉਸ ਦੇ ਲਈ ਵੀ ਗੁਰਦੁਆਰਾ ਨਗੀਨਾ ਘਾਟ ਸਾਹਿਬ ਤੋਂ ਨਗਰ ਕੀਰਤਨ ਆਉਂਦਾ ਹੈ। ਸਵੇਰੇ 8 ਵਜੇ ਆਰੰਭ ਹੋਵੇਗਾ, ਫਿਰ ਕਰੀਬ ਕਰੀਬ ਦੁਪਹਿਰੇ 11, 11:30 ਪਹੁੰਚੇਗਾ। ਸਾਧ ਸੰਗਤ ਜੀ, ਜਿਹੜੇ ਸੰਤ ਬਾਬਾ ਕੁਲਵੰਤ ਸਿੰਘ ਜੀ ਆ ਗਏ ਨੇ, ਆਰਤੀ ਹੋ ਗਈ ਨਿਸ਼ਾਨ ਸਾਹਿਬ ਦੀ। ਹੁਣ ਬਾਬਾ ਕੁਲਵੰਤ ਸਿੰਘ ਅੰਦਰ ਜਾਣਾ ਹੈ, ਜੋ ਨਿਸ਼ਾਨ ਸਾਹਿਬ ਸਾਰੇ ਆ ਜਾਣਗੇ, ਉਸ ਵੇਲੇ ਬਾਬਾ ਜੀ ਨੇ ਕੀਰਤਨ ਸੋਹਿਲੇ ਦਾ ਪਾਠ ਕਰਨਾ ਹੈ। ਫਿਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਰੇ ਚਲੋ।